ਅੱਜ ਵੀ ਜਦੋਂ ਜਾ ਜਾ ਕੇ ਪੁੱਛਦੇ ਨੇ ਤੇ ਉਹ ਕਹਿੰਦੇ ਵੀ ਬੜੀ ਚੜ੍ਹਦੀ ਕਲਾ ਹੈ, ਬੜੀ ਗੁਰੂ ਦੀ ਬਖਸ਼ਿਸ਼ ਹੈ, ਬੜੀ ਰਹਿਮਤ ਹੈ। ਇੱਕ ਪਿਆਰਾ ਨਾ ਅਚਾਰ ਦੇ ਨਾਲ ਰੋਟੀ ਖਾ ਰਿਹਾ, ਮੈਂ ਦੇਖ ਰਿਹਾ ਸੀ ਅਚਾਰ ਨਾਲ ਰੋਟੀ ਖਾ ਰਿਹਾ। ਉਹਨੂੰ ਪੁੱਛਦੇ, ਭਾਈ, ਕਹਿੰਦੇ ਕਿੰਨੇ ਦਿਨਾਂ ਬਾਅਦ ਮਿਲੀ ਹੈ? ਕਹਿਣ ਲੱਗੇ, ਫਿਰ ਤੇਰਾ ਘਰ? ਕਹਿੰਦੇ ਉਹ ਡੁੱਬਿਆ ਪਿਆ। ਕਹਿੰਦੇ ਫਸਲ? ਕਹਿੰਦੇ ਇੱਧਰ ਡੁੱਬੀ ਪਈ ਹੈ। ਕਹਿੰਦੇ ਤੁਹਾਡਾ ਕੀ ਹਾਲ ਹੈ? ਕਹਿੰਦੇ ਚੜ੍ਹਦੀ ਕਲਾ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਧੰਨ ਗੁਰੂ, ਧੰਨ ਗੁਰੂ ਪਿਆਰੇ। ਇੱਥੇ ਕਿਤੇ ਗੱਡੀ ਆਉਂਦਿਆਂ ਪੈਂਚਰ ਹੋ ਜਾਏ, ਅਸੀਂ ਉਲਾਮੇ ਦੇਣ ਲੱਗੇ ਨਹੀਂ ਹਟਦੇ ਕਿ ਕਮਾਲ ਹੈ, ਗੁਰੂ ਘਰ ਆਏ ਸੀ, ਐਸਾ ਕਿਉਂ ਹੋ ਗਿਆ ਭਲਾ, ਇਹ ਕਿਉਂ ਹੋ ਗਿਆ, ਉਹ ਕਿਉਂ ਹੋ ਗਿਆ? ਰਿਹਾ ਕੁਝ ਵੀ ਨਹੀਂ, ਨਾ ਘਰ ਰਿਹਾ, ਨਾ ਫਸਲ ਰਹੀ, ਨਾ ਅੱਗੇ ਕੁਝ ਨਹੀਂ। ਅਚਾਰ ਦੇ ਨਾਲ ਪ੍ਰਸ਼ਾਦੇ ਜਿਹੜੇ ਆਏ ਨੇ ਕੋਈ ਲੰਗਰ ਲੈ ਕੇ, ਉਹਨਾਂ ਕੋਲ ਲੈ ਕੇ ਛਕ ਰਿਹਾ ਤੇ ਪੁੱਛਣ ਵਾਲਾ ਪੁੱਛਦਾ, ਜੀ ਤੁਹਾਡਾ ਘਰ? ਕਹਿੰਦੇ ਉਹ ਡੁੱਬਿਆ ਪਿਆ, ਛੱਤ ਛੱਤ ਨਜ਼ਰ ਆਉਂਦੀ ਹੈ। ਕਹਿੰਦੇ ਤੁਹਾਡੀ ਫਸਲ? ਕਹਿੰਦੇ ਇਧਰਲੇ ਪਾਸੇ ਫਸਲ ਡੁੱਬੀ ਪਈ ਹੈ, ਸਮੁੰਦਰ ਨਜ਼ਰ ਆਉਂਦਾ ਹੈ। ਕਹਿੰਦੇ ਫਿਰ ਤੁਸੀਂ? ਕਹਿੰਦੇ ਚੜ੍ਹਦੀ ਕਲਾ। ਮੈਂ ਕਿਹਾ ਇਹ ਚੜ੍ਹਦੀ ਕਲਾ ਜਿਹੜੀ ਕਲਗੀਧਰ ਪਾਤਸ਼ਾਹ ਨੇ ਸਾਨੂੰ ਦਿੱਤੀ ਹੈ ਨਾ ਮਾਛੀਵਾੜੇ ਦੇ ਜੰਗਲਾਂ ਅੰਦਰ, ਜਦੋਂ ਧੰਨ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਨਾਲ ਪਿਆਰੇ ਭਾਈ ਦਇਆ ਸਿੰਘ, ਧਰਮ ਸਿੰਘ ਹੋਣਾਂ ਦਾ ਮਿਲਾਪ ਹੋਇਆ ਸੀ, ਭਾਈ ਮਾਨ ਸਿੰਘ ਹੋਣਾਂ ਦਾ, ਚਰਨਾਂ ਚੋਂ ਸਾਹਿਬਾਂ ਦੇ ਖੂਨ ਵਗ ਰਿਹਾ ਸੀ, ਚੋਲਾ ਲੀਰਾਂ ਲੀਰਾਂ ਹੈ, ਸਿਰ ਤੇ ਕਲਗੀ ਤੋੜਾ ਨਹੀਂ।